ਸੂਬੇਦਾਰ ਸ਼ਿਵ ਸਿੰਘ ਦੀ ਪੁਸਤਕ Anoothian Yadan (ਹੱਡ ਬੀਤੀਆਂ) ਦਾ ਅਧਿਆਇ ਦੋ, ਭਾਗ ਦੋ। ਪਾਕਿਸਤਾਨ ਨਵਾਂ ਮੁਲਕ ਹੋਂਦ ਵਿੱਚ ਆ ਗਿਆ। ਚੌਦਾਂ ਅਗਸਤ ਉੱਨੀ ਸੌ ਸੰਤਾਲੀ ਈਸਵੀ ਨੂੰ ਨਵਾਂ ਮੁਲਕ ਪਾਕਿਸਤਾਨ ਬਣ ਗਿਆ ਹੋਣ ਕਰਕੇ ਪੰਜਾਬ ਵਿੱਚ ਕਤਲੋ ਗਾਰਤ ਵੱਧ ਜਾਣ ਦੀ ਸੰਭਾਵਨਾ ਵੀ ਵੱਧ ਗਈ ਸੀ। ਇੱਧਰ ਵਾਲੇ ਸਭ ਮੁਸਲਮਾਨਾਂ ਨੇ ਮੌਲਵੀਆਂ ਦੇ ਬਹਿਕਾਵੇ ਵਿੱਚ ਆ ਕੇ ਅਖੌਤੀ ਸਬਜ਼ ਬਾਗਾਂ ਦੀ ਝਾਕਾਂ ਰੱਖ ਕੇ ਹੂਰਾਂ ਪਰੀਆਂ ਵਾਲਾ ਮੁਲਕ ਮਿਲਣ ਦੇ ਖਿਆਲ ਨਾਲ ਆਪਣੀਆਂ ਵੋਟਾਂ ਪਾਕਿਸਤਾਨ ਦੇ ਹੱਕ ਵਿੱਚ ਪਾ ਕੇ ਹੁਣ ਪਾਕਿਸਤਾਨ ਬਣ ਹੀ ਜਾਣ ਤੇ ਉੱਧਰ ਜਾਣ ਤੇ ਜਲਦੀ ਪਹੁੰਚਣ ਵਾਸਤੇ ਬਹੁਤ ਕਾਹਲੇ ਹੋ ਗਏ ਸੀ। ਉਹਨਾਂ ਨੂੰ ਕਿਸੇ ਵੀ ਹਿੰਦੂ ਸਿੱਖ ਨੇ ਜਾਣ ਵਾਸਤੇ ਨਹੀਂ ਕਿਹਾ ਸੀ, ਸਗੋਂ ਉਹ ਆਪ ਹੀ ਦੇਖੋ ਦੇਖੀ ਤੇ ਆਪਸੀ ਸਲਾਹ ਮਸ਼ਵਰਾ ਕਰਕੇ ਹੀ ਪਿੰਡਾਂ ਨੂੰ ਖਾਲੀ ਕਰਕੇ ਚਲੇ ਗਏ ਸੀ। ਅਸਲ ਵਿੱਚ ਪੰਜਾਬੀ ਭੋਲੇ ਭਾਲੇ ਹੋਣ ਕਰਕੇ ਚੁਸਤ ਚਲਾਕ ਸਿਆਸੀ ਲੀਡਰਾਂ ਦੇ ਬਹਿਕਾਵੇ ਵਿੱਚ ਆ ਕੇ, ਯਾਨੀ ਕਹਿਣਾ ਮੰਨ ਕੇ ਇੰਨਾ ਵੱਡਾ ਧੋਖਾ ਖਾ ਜਾਂਦੇ ਨੇ, ਜਿਸ ਤੋਂ ਹੋਏ ਨੁਕਸਾਨ ਨੂੰ ਮੁੜ ਪੂਰਾ ਠੀਕ ਨਹੀਂ ਕੀਤਾ ਜਾ ਸਕਦਾ। ਪਾਕਿਸਤਾਨ ਦੇ ਹੱਕ ਵਿੱਚ ਦਸਤਖਤ ਮੁਹਿੰਮ ਜੋ ਚੱਲੀ ਸੀ, ਉਸ ਨਾਲ ਪਾਕਿਸਤਾਨ ਬਣਾਉਣ ਵਾਸਤੇ ਸਿਆਸੀ ਲੀਡਰ ਮੁਸਲਿਮ ਲੀਗ ਵਾਲੇ ਸਫਲ ਤਾਂ ਹੋ ਗਏ ਅਤੇ ਵੱਡੇ ਵੱਡੇ ਸਰਕਾਰੀ ਅਹੁਦਿਆਂ ਕੁਰਸੀਆਂ ਤੇ ਵੀ ਕਬਜ਼ਾ ਕਰਨ ਦਾ ਮੌਕਾ ਸੰਭਾਲ ਕੇ ਉਹ ਆਪ ਲਾਟ ਸਾਹਿਬ ਬਣ ਗਏ ਤੇ ਹਕੂਮਤ ਕਰਨ ਲੱਗ ਪਏ। ਪਰ ਜਿਨ੍ਹਾਂ ਨੇ ਉਹਨਾਂ ਨੂੰ ਵੱਡੀਆਂ ਕੁਰਸੀਆਂ ਤੱਕ ਭੇਜਣ ਦੀ ਕੋਸ਼ਿਸ਼ ਕੀਤੀ, ਘਰ ਘਾਟ ਤਿਆਗੇ, ਉਹਨਾਂ ਦੀ ਮੁੜ ਬਾਤ ਨਹੀਂ ਪੁੱਛੀ ਤੇ ਉਹਨਾਂ ਦਾ ਧੰਨਵਾਦ ਕਰਨ ਦੀ ਖੇਚਲ ਕੀ ਕਰਨੀ ਸੀ। ਸਹੀ ਅਰਥਾਂ ਵਿੱਚ ਪੂਰਬੀ ਪੰਜਾਬ ਦੇ ਪੰਜਾਬੀ ਮੁਸਲਮਾਨ ਧਾਰਮਿਕ ਵਿਅਕਤੀਆਂ, ਮੌਲਵੀਆਂ ਦੇ ਪ੍ਰਭਾਵ ਹੇਠ ਆ ਕੇ ਦਸਤਖਤ ਤਾਂ ਕਰ ਬੈਠੇ, ਪਰ ਉਸ ਤੋਂ ਮਗਰੋਂ ਪਾਕਿਸਤਾਨ ਬਣ ਜਾਣ ਤੋਂ ਮਗਰੋਂ ਆਪਣੇ ਘਰ ਘਾਟ ਤਿਆਗ ਕੇ ਪਾਕਿਸਤਾਨ ਵਾਲੀ ਧਰਤੀ ਤੇ ਪਹੁੰਚਣ ਅਤੇ ਉਸ ਤੋਂ ਮਗਰੋਂ ਦੁਬਾਰਾ ਆਬਾਦ ਹੋ ਜਾਣ ਤੱਕ ਜੋ ਉਹਨਾਂ ਨੇ ਸਰੀਰਕ ਕਸ਼ਟ ਝੱਲੇ, ਭੁੱਖੇ ਪਿਆਸੇ ਰਹਿ ਕੇ, ਮਾਨਸਿਕ ਤਸੀਹੇ ਝੱਲ ਕੇ, ਆਪਣੇ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਕਤਲ ਕਰਵਾ ਕੇ, ਕੁਝ ਬਿਮਾਰਾਂ ਨੂੰ ਰਾਹ ਵਿੱਚ ਹੀ ਘੱਟ ਸੰਭਾਲ ਹੋਣ ਕਰਕੇ ਮਰਵਾ ਕੇ, ਅੱਧੇ ਤੀਸਰੇ ਪਰਿਵਾਰ ਦੇ ਮੈਂਬਰਾਂ ਨਾਲ ਨਵੇਂ ਥਾਂ ਪਹੁੰਚਣ ਨਾਲ ਜੋ ਉਹਨਾਂ ਨੂੰ ਵੱਡੀ ਕੀਮਤ ਤਾਰਨੀ ਪਈ ਸੀ, ਉਸ ਨੂੰ ਸਿਰਫ ਉਹੀ ਦੱਸ ਸਕਦੇ ਨੇ। ਅਗਸਤ ਉੱਨੀ ਸੌ ਸੰਤਾਲੀ ਈਸਵੀ ਵਿੱਚ ਕੁਝ ਵਿਦਿਆਰਥੀ ਕਤਲ ਹੋ ਗਏ। ਪਾਕਿਸਤਾਨ ਬਣਨ ਵੇਲੇ ਉੱਨੀ ਸੌ ਸੰਤਾਲੀ ਈਸਵੀ ਨੂੰ ਪੱਛਮੀ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਹਿੰਦੂ ਸਿੱਖਾਂ ਦੇ ਕਤਲ ਹੋਣ ਦੀਆਂ ਖਬਰਾਂ ਇੱਧਰ ਵੀ ਪਹੁੰਚ ਗਈਆਂ ਸੀ। ਇਸ ਗੁੱਸੇ ਵਿੱਚ ਕਿਸੇ ਨੇ ਸ਼ਾਲੀਮਾਰ ਬਾਗ ਕਪੂਰਥਲਾ ਨੇੜੇ ਮੁਸਲਮਾਨ ਜ਼ੈਲਦਾਰਾਂ ਦੇ ਮੁੰਡਿਆਂ ਜੋ ਸਕੂਲ ਜਾ ਰਹੇ ਸੀ ਨੂੰ ਵੱਢ ਦਿੱਤਾ ਤਾਂ ਲੋਕਾਂ ਨੂੰ ਸਕੂਲੀ ਬੱਚਿਆਂ ਬਾਰੇ ਬਹੁਤ ਫਿਕਰ ਹੋ ਜਾਣ ਕਰਕੇ ਸਾਰੇ ਸਕੂਲ ਇੱਕਦਮ ਬੰਦ ਕਰ ਦਿੱਤੇ ਗਏ, ਕਿਉਂਕਿ ਖਾਲੀ ਹੱਥ ਤੇ ਉਮਰ ਛੋਟੀ ਹੋਣ ਕਰਕੇ ਵਿਦਿਆਰਥੀ ਮਾਰਨੇ ਸੌਖੇ ਹੁੰਦੇ ਹਨ। ਸਾਡਾ ਸਿੱਧਵਾਂ ਸਕੂਲ ਵੀ ਬੰਦ ਹੋ ਗਿਆ, ਜੋ ਦੋ ਮਹੀਨੇ ਮਗਰੋਂ ਖੁੱਲ੍ਹਿਆ। ਉਦੋਂ ਤੱਕ ਇੱਧਰੋਂ ਮੁਸਲਮਾਨ ਉੱਧਰ ਤੇ ਉੱਧਰੋਂ ਹਿੰਦੂ ਸਿੱਖ ਬਚੇ ਖੁਚੇ ਇੱਧਰ ਆ ਗਏ ਸੀ। ਤਾਂ ਦੇਖਦੇ ਹਾਂ ਸਕੂਲ ਵਿੱਚ ਸਿਰਫ ਹਿੰਦੂ ਸਿੱਖ ਅਧਿਆਪਕ ਤੇ ਵਿਦਿਆਰਥੀ ਹੀ ਨੇ, ਮੁਸਲਮਾਨ ਵਿਦਿਆਰਥੀ ਤੇ ਮੌਲਵੀ ਫਤਿਹ ਮੁਹੰਮਦ ਤੇ ਕਾਦਰ ਬਖਸ਼ ਨਜ਼ਰ ਨਹੀਂ ਆਉਂਦੇ ਸੀ।
ਮੁਸਲਮਾਨਾਂ ਦੇ ਪਿੰਡ ਵੀ ਖਾਲੀ ਹੋ ਗਏ ਸੀ। ਘਰ ਵਿਚਲਾ ਸਮਾਨ ਕੁਝ ਉਹ ਆਪ ਨਾਲ ਲੈ ਗਏ, ਬਾਕੀ ਲੁਟੇਰਿਆਂ ਨੇ ਲੁੱਟ ਲਿਆ। ਉਹਨਾਂ ਦੇ ਛੱਡੇ ਹੋਏ ਪਸ਼ੂ ਲੋੜਵੰਦਾਂ ਨੇ ਫੜ ਲਏ। ਫਸਲਾਂ ਅਵਾਰਾ ਪਸ਼ੂਆਂ ਤੇ ਲੋਕਾਂ ਨੇ ਉਜਾੜ ਦਿੱਤੀਆਂ। ਉਸ ਸਾਲ ਬਾਰਿਸ਼ ਬਹੁਤ ਜ਼ਿਆਦਾ ਹੋਣ ਕਰਕੇ ਘਰ ਟੁੱਟ ਗਏ, ਖੜ੍ਹੀਆਂ ਕੰਧਾਂ ਵੀ ਡਿੱਗ ਪਈਆਂ। ਜ਼ਿਆਦਾਤਰ ਬਾਰਿਸ਼ ਕਰਕੇ ਪਸ਼ੂਆਂ ਨੂੰ ਬਿਮਾਰੀ ਅਜਿਹੀ ਲੱਗੀ ਜਿਸ ਨਾਲ ਉਹਨਾਂ ਦੇ ਫੜੇ ਹੋਏ ਪਸ਼ੂ ਹੀ ਨਹੀਂ, ਆਪਣੇ ਵੀ ਮਰ ਗਏ। ਸਾਰੀਆਂ ਖੁਰਲੀਆਂ ਪਸ਼ੂਆਂ ਤੋਂ ਖਾਲੀ ਹੋ ਗਈਆਂ। ਮੈਂ ਅਈਆ ਪਿੰਡ ਤੋਂ ਤਿੰਨ ਕੁਰਾਨ ਸ਼ਰੀਫ ਧਾਰਮਿਕ ਕਿਤਾਬਾਂ ਚੁੱਕ ਕੇ ਲੈ ਆਇਆ ਸੀ। ਜਦੋਂ ਅਈਆ ਪਿੰਡ ਦੇ ਮੁਸਲਮਾਨ ਪਿੰਡ ਖਾਲੀ ਕਰਕੇ ਭਲਾਣੇ ਕੈਂਪ ਵਿੱਚ ਚਲੇ ਗਏ ਤਾਂ ਲੋਕਾਂ ਨੇ ਕਾਹਲਵੀਂ ਗੱਲ ਕੀਤੀ, ਜੋ ਮੈਂ ਵੀ ਸੁਣ ਲਈ। ਮੈਂ ਇਹ ਦੇਖਣ ਵਾਸਤੇ ਅਈਆ ਪਿੰਡ ਗਿਆ ਕੀ ਸੱਚ ਹੈ। ਉੱਥੋਂ ਦੇ ਮੁਸਲਮਾਨ ਬਹੁਤ ਚੰਗੇ ਵੀ ਸੀ। ਜਦੋਂ ਮੈਂ ਉੱਥੇ ਪਹੁੰਚਿਆ, ਉਹ ਪਿੰਡ ਕਾਹਲਵਾਂ ਪਿੰਡ ਤੋਂ ਇੱਕ ਕਿਲੋਮੀਟਰ ਤੋਂ ਵੀ ਘੱਟ ਦੂਰੀ ਤੇ ਹੈ ਤੇ ਉਜੜੇ ਹੋਏ ਪਿੰਡ ਦੇ ਹਰ ਘਰ ਵਿੱਚੋਂ ਲੁਟੇਰੇ ਕਿਸਮ ਦੇ ਲੋਕ ਸਾਰਾ ਸਮਾਨ ਚੁੱਕ ਕੇ ਆਪਣੇ ਘਰਾਂ ਨੂੰ ਲੈ ਜਾ ਰਹੇ ਸੀ। ਪਿੰਡ ਦੇ ਨਾਲ-ਨਾਲ ਜਾਂਦੇ ਆਦੀ ਵਾਲੇ ਰਾਹ ਵਿੱਚ ਕਿਸੇ ਨੇ ਮੁਸਲਮਾਨਾਂ ਦੀਆਂ ਧਾਰਮਿਕ ਕਿਤਾਬਾਂ ਸੁੱਟੀਆਂ ਹੋਈਆਂ ਸੀ। ਮੈਂ ਤਿੰਨ ਕੁਰਾਨ ਸ਼ਰੀਫ ਧਾਰਮਿਕ ਕਿਤਾਬਾਂ ਨੂੰ ਵਾਰੋ-ਵਾਰੀ ਚੁੱਕ ਕੇ ਮਿੱਟੀ ਝਾੜ ਕੇ ਲੈ ਕੇ ਘਰ ਆ ਗਿਆ ਤੇ ਕੰਧ ਵਿੱਚ ਬਣੀ ਅਲਮਾਰੀ ਦੀ ਉੱਪਰਲੀ ਸ਼ੈਲਫ ਵਿੱਚ ਰੱਖ ਦਿੱਤੀਆਂ। ਇੱਕ ਦਿਨ ਪਿਤਾ ਨੇ ਉਹ ਦੇਖ ਲਈਆਂ ਤੇ ਮੈਨੂੰ ਪੁੱਛਿਆ ਤਾਂ ਮੈਂ ਸੱਚੋ ਸੱਚ ਦੱਸ ਦਿੱਤਾ। ਪਿਤਾ ਨੇ ਮੈਨੂੰ ਕਿਹਾ ਕਿ ਤੈਨੂੰ ਪਤਾ ਹੈ ਕਿ ਜੇ ਕੋਈ ਧਾਰਮਿਕ ਕਿਤਾਬ ਜਿਵੇਂ ਗੁਰੂ ਗ੍ਰੰਥ ਸਾਹਿਬ ਜਾਂ ਕੁਰਾਨ ਸ਼ਰੀਫ ਘਰ ਰੱਖਣੀ ਹੋਵੇ, ਉਸ ਵਾਸਤੇ ਧਾਰਮਿਕ ਮਰਿਆਦਾ ਵੀ ਰੱਖਣੀ ਚਾਹੀਦੀ ਹੈ ਅਤੇ ਆਪਣੇ ਕੋਲੋਂ ਪੂਰੀ ਸਹੀ ਮਰਿਆਦਾ ਨਹੀਂ ਰੱਖ ਹੋਣੀ। ਕੁਝ ਦਿਨਾਂ ਮਗਰੋਂ ਉਹ ਤਿੰਨੋਂ ਕੁਰਾਨ ਸ਼ਰੀਫ ਉੱਥੇ ਨਾ ਦੇਖ ਕੇ ਮੈਂ ਪਿਤਾ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਕਿ ਆਪਣੇ ਨੇੜੇ ਕੋਈ ਸਾਫ਼ ਸਫਾਈ ਵਾਲੀ ਨਦੀ ਨਾ ਹੋਣ ਕਰਕੇ ਮੈਂ ਉਹ ਤਿੰਨ ਕੁਰਾਨ ਸ਼ਰੀਫ ਸਾਫ਼ ਸੁਥਰੇ ਪਾਣੀ ਵਾਲੇ ਇੱਕ ਖੂਹ ਵਿੱਚ ਜਲ ਪੁਰਦਾ ਕਰ ਦਿੱਤੇ ਸਨ। ਜਦੋਂ ਮੈਂ ਇੱਕ ਮੁਸਲਮਾਨ ਕੋਲੋਂ ਕਤਲ ਹੋਣ ਲੱਗੇ ਨੇ ਦੌੜ ਕੇ ਜਾਨ ਬਚਾਈ। ਜਦੋਂ ਮੁਸਲਮਾਨ ਆਪਣੇ ਘਰਾਂ ਤੋਂ ਉੱਠ ਕੇ ਕੈਂਪ ਵਿੱਚ ਚਲੇ ਗਏ ਸੀ ਤਾਂ ਮੈਂ ਪਿੰਡ ਫਤਿਹਪੁਰ ਵੱਲੋਂ ਪਿੰਡ ਕਾਹਲਵਾਂ ਨੂੰ ਆ ਰਿਹਾ ਸੀ ਤਾਂ ਪਿੰਡ ਸ਼ਾਹਪੁਰ ਨੇੜੇ ਮੌਜੂਦਾ ਕਾਲਾ ਸੰਘਾ ਤੋਂ ਲੋਹੀਆਂ ਵਾਲੀ ਸੜਕ ਉੱਨੀ ਸੌ ਸੰਤਾਲੀ ਈਸਵੀ ਵਿੱਚ ਵਾਲੀ ਥਾਂ ਵਿੱਚ ਜਿੱਥੇ ਬਹੁਤ ਉੱਚੇ ਤੇ ਸੰਘਣੇ ਬੂਝੇ ਦੂਰ ਤੱਕ ਸਨ, ਤਾਂ ਉਹਨਾਂ ਵਿੱਚੋਂ ਦੀ ਹੋ ਕੇ ਮੈਂ ਅੱਗੇ ਲੰਘਣ ਲੱਗਾ ਤਾਂ ਕੀ ਦੇਖਦਾ ਕਿ ਅੱਧ ਵਿੱਚ ਗਏ ਤੋਂ ਉੱਥੋਂ ਮੈਲੇ ਜਿਹੇ ਕੱਪੜਿਆਂ ਵਾਲਾ ਮੁਸਲਮਾਨ, ਜਿਸ ਦੇ ਹੱਥ ਵਿੱਚ ਤਲਵਾਰ ਵਰਗਾ ਵੱਡਾ ਛੁਰਾ ਸੀ, ਨੂੰ ਮੇਰੇ ਮਾਰਨ ਵਾਸਤੇ ਹੱਥ ਉੱਪਰ ਨੂੰ ਕਰਨ ਲੱਗਿਆ ਤਾਂ ਮੈਂ ਅਚਾਨਕ ਉਸ ਨੂੰ ਦੇਖ ਲੈਣ ਕਰਕੇ ਮੇਰਾ ਦਿਲ ਕੰਬ ਹੀ ਨਹੀਂ ਗਿਆ ਸੀ, ਸਗੋਂ ਡਰ ਨਾਲ ਬਚਪਨ ਉਮਰ ਵਿੱਚ ਹੀ ਮੈਨੂੰ ਕਤਲ ਕਰਨ ਵਾਸਤੇ ਮੌਤ ਬਣ ਕੇ ਖੜ੍ਹੇ ਉਸ ਆਦਮੀ ਨੂੰ ਦੇਖਦਿਆਂ ਹੀ ਮੈਂ ਚੀਕਾਂ ਮਾਰਦਾ ਉਸ ਤੋਂ ਜਾਨ ਬਚਾਉਣ ਵਾਸਤੇ ਹੁਣ ਅੱਗੇ ਜਾਣ ਦੀ ਥਾਂ ਪਿਤਾ ਵੱਲ ਪਿੱਛੇ ਨੂੰ ਹੀ ਮੌਤ ਤੋਂ ਡਰਦਾ ਬਹੁਤ ਤੇਜ਼ ਦੌੜ ਪਿਆ ਸੀ, ਜਿਸ ਕਰਕੇ ਮੈਂ ਕਤਲ ਹੋਣੋਂ ਬਚ ਗਿਆ ਸੀ। ਇਹ ਮੇਰੇ ਨਾਲ ਘਟੀ ਘਟਨਾ ਦੀ ਕਹਾਣੀ ਇਸ ਤਰ੍ਹਾਂ ਹੋਈ ਸੀ। ਜਦੋਂ ਮੁਸਲਮਾਨ ਆਪਣੇ ਘਰਾਂ ਤੇ ਪਿੰਡਾਂ ਨੂੰ ਖਾਲੀ ਕਰਨ ਵੇਲੇ ਆਪਣੇ ਪਸ਼ੂਆਂ ਨੂੰ ਵੀ ਖੁੱਲ੍ਹੇ ਛੱਡ ਗਏ ਸੀ ਤਾਂ ਕਿ ਉਹ ਕਿੱਲਿਆਂ ਤੇ ਰੱਸੇ ਨਾ ਬੱਝੇ, ਭੁੱਖੇ ਨਾ ਮਰ ਜਾਣ, ਤਾਂ ਉਹਨਾਂ ਦੇ ਰੱਸੇ ਖੋਲ੍ਹ ਦਿੱਤੇ ਗਏ ਸੀ।
ਖੁੱਲ੍ਹੇ ਪਸ਼ੂ ਖੇਤਾਂ ਵਿੱਚ ਚਰਦੇ ਰਹਿੰਦਿਆਂ ਨੂੰ ਲੋੜਵੰਦ ਲੋਕ ਆਪਣੀ ਲੋੜ ਮੁਤਾਬਕ ਫੜ ਕੇ ਆਪਣੇ ਘਰਾਂ ਨੂੰ ਲੈ ਜਾਂਦੇ ਸੀ। ਸਾਡੇ ਘਰਾਂ ਵਿੱਚੋਂ ਹੀ ਵੱਡਾ ਭਾਈ ਲੱਗਦਾ ਕਾਬਲ ਸਿੰਘ ਨੇ ਵੀ ਇੱਕ ਵੱਛੇ ਦੀ ਲੋੜ ਮਹਿਸੂਸ ਕਰਕੇ ਦੂਰ ਸ਼ਾਹਪੁਰ ਵਾਲੇ ਪਾਸੇ ਇੱਕ ਵੱਛਾ ਲੱਭਣ ਚਲਾ ਗਿਆ, ਪਰ ਵੱਛਾ ਤਾਂ ਨਾ ਮਿਲਿਆ ਅਤੇ ਈਦੋ ਪਿੰਡ ਵੱਲੋਂ ਆਉਂਦੇ ਲਛਮਣ ਸਿੰਘ ਲੱਛੂ ਨੂੰ ਕੋਈ ਵੱਛਾ ਦੇਖਣ ਵਾਸਤੇ ਪੁੱਛਣ ਲੱਗਾ ਤਾਂ ਉਸਨੇ ਦੱਸਿਆ ਕਿ ਮੈਂ ਹੁਣੇ ਹੀ ਈਦੋ ਪਿੰਡ ਬਹੁਤ ਸੋਹਣਾ ਵੱਛਾ ਦੇਖਿਆ ਸੀ। ਤਾਂ ਉਸ ਵੇਲੇ ਉਹ ਦੋਨੋਂ ਫਿਰ ਮੁੜ ਕੇ ਈਦੋ ਪਿੰਡ ਪਹੁੰਚ ਗਏ, ਪਰ ਹੁਣ ਉਹ ਵੱਛਾ ਉੱਥੇ ਨਾ ਦਿਸਣ ਕਰਕੇ ਕਮਾਦ ਦੇ ਨੇੜੇ ਇੱਕ ਨਵਾਂ ਗੱਡਾ ਦੇਖ ਕੇ ਸਵੇਰੇ ਘਰ ਲਿਆਉਣ ਦੇ ਖਿਆਲ ਲਾਲਚ ਨਾਲ ਉਸ ਦੇ ਲੱਕੜੀ ਦੇ ਬਣੇ ਪਹੀਆਂ ਨੂੰ ਉਤਾਰ ਕੇ ਕਮਾਦ ਦੀ ਫਸਲ ਵਿੱਚ ਛੁਪਾ ਕੇ ਸ਼ਾਮ ਨੂੰ ਘਰ ਆ ਗਏ ਸੀ। ਸਵੇਰੇ ਸਵਖਤੇ ਉਸ ਗੱਡੇ ਨੂੰ ਇੱਕ ਹੋਰ ਗੱਡੇ ਉੱਪਰ ਲੱਦ ਕੇ ਲਿਆਉਣ ਵਾਸਤੇ ਕਾਬਲ ਸਿੰਘ ਦੇ ਪਿਤਾ ਮੰਗਲ ਸਿੰਘ ਨੇ ਗੱਡੇ ਨੂੰ ਬਲਦ ਜੋੜ ਕੇ ਮਦਦ ਵਾਸਤੇ ਮੇਰੇ ਪਿਤਾ ਸੰਤਾ ਸਿੰਘ, ਹਰੀ ਸਿੰਘ, ਸੁੰਦਰ ਸਿੰਘ ਦੋਨੋਂ ਭਰਾ ਲਛਮਣ ਸਿੰਘ ਲੱਛੂ ਤੇ ਕਾਬਲ ਸਿੰਘ ਨੂੰ ਨਾਲ ਲੈ ਕੇ ਸਾਰੇ ਤੇਜ਼ ਹਥਿਆਰਾਂ ਨਾਲ ਈਦੇ ਪਹੁੰਚ ਗਏ ਤੇ ਉਸ ਗੱਡੇ ਨੂੰ ਗੱਡੇ ਉੱਪਰ ਰੱਖ ਕੇ ਤੇ ਕੁਝ ਦਰਵਾਜ਼ਿਆਂ ਦੀਆਂ ਜੋੜੀਆਂ ਵੀ ਰੱਖ ਕੇ ਵਾਪਸ ਆਉਣ ਲੱਗੇ ਤਾਂ ਜ਼ਮੀਨੀ ਰਾਹ ਰੇਤਲੇ ਟਿੱਬਿਆਂ ਵਾਲਾ ਤੇ ਗੱਡੇ ਉੱਪਰ ਵੀ ਹੁਣ ਜ਼ਿਆਦਾ ਭਾਰ ਲੱਦਿਆ ਹੋਣ ਕਰਕੇ ਪਹੀਏ ਰੇਤ ਵਿੱਚ ਡੂੰਘੇ ਧੱਸ ਕੇ ਘੱਟ ਰਿੜ੍ਹਦੇ ਹੋਣ ਕਰਕੇ ਪਸ਼ੂ ਬਲਦਾਂ ਦਾ ਵੀ ਗੱਡਾ ਖਿੱਚਣ ਨੂੰ ਜ਼ਿਆਦਾ ਤਾਕਤ ਲੱਗਦੀ ਹੋਣ ਕਰਕੇ ਭੁੱਖੇ ਬਲਦਾਂ ਨੇ ਤੁਰਨ ਦੀ ਚਾਲ ਬਹੁਤ ਮੱਠੀ ਕਰਕੇ ਥੱਕ ਜਾਣ ਕਰਕੇ ਹੋਰ ਅੱਗੇ ਜਾਣ ਤੋਂ ਜਵਾਬ ਦੇ ਦਿੱਤਾ। ਤਾਂ ਮੰਗਲ ਸਿੰਘ ਨੇ ਕਾਬਲ ਸਿੰਘ ਨੂੰ ਘਰੋਂ ਦੋ ਹੋਰ ਬਲਦ ਪੰਜਾਲੀ ਤੇ ਬੇਲਾ ਪਾਉਣ ਵਾਸਤੇ ਸੁਹਾਗੇ ਵਾਲਾ ਰੱਸਾ ਇੱਥੇ ਜਲਦੀ ਲੈ ਕੇ ਆਉਣ ਵਾਸਤੇ ਭੇਜ ਦਿੱਤਾ। ਤਾਂ ਕਾਬਲ ਸਿੰਘ ਸਾਰਾ ਸਮਾਨ ਤੇ ਬਲਦ ਲੈ ਕੇ ਤੁਰਨ ਲੱਗੇ ਨੇ। ਮੈਨੂੰ ਉੱਥੇ ਨੇੜੇ ਖੜ੍ਹੇ ਨੂੰ ਫੁਸਲਾ ਕੇ ਇਹ ਕਹਿ ਕੇ ਆਪਾਂ ਨੇੜਿਓਂ ਹੀ ਜਲਦੀ ਮੁੜ ਆਉਣਾ ਹੈ, ਆਪਣੀ ਮਦਦ ਵਾਸਤੇ ਮੈਨੂੰ ਵੀ ਨਾਲ ਲੈ ਲਿਆ। ਅਸਲ ਵਿੱਚ ਉਸ ਨਾਜ਼ੁਕ ਘੜੀ ਵੇਲੇ ਪਿਤਾ ਨੇ ਛੋਟੇ ਭਰਾਵਾਂ ਦੀ ਜ਼ਿੰਦਗੀ ਬਚਾਏ ਰੱਖਣ ਤੇ ਨਿਗਰਾਨੀ ਵਾਸਤੇ ਤੇ ਕਿਤੋਂ ਵੀ ਦੂਰ ਪਿੰਡ ਤੋਂ ਬਾਹਰ ਨਾ ਜਾਣ ਵਾਸਤੇ ਮੈਨੂੰ ਕਿਹਾ ਹੋਇਆ ਸੀ। ਮੈਨੂੰ ਇਹ ਵੀ ਪਤਾ ਨਹੀਂ ਸੀ ਕਿ ਮੇਰੇ ਪਿਤਾ ਵੀ ਇਹਨਾਂ ਦੇ ਨਾਲ ਆਏ ਹੋਏ ਨੇ। ਜਦੋਂ ਅਸੀਂ ਟਿੱਬਿਆਂ ਵਿੱਚ ਫਸੇ ਹੋਏ ਗੱਡੇ ਨੇੜੇ ਪਹੁੰਚੇ ਤਾਂ ਪਿਤਾ ਨੇ ਮੈਨੂੰ ਦੇਖ ਕੇ ਗੁੱਸੇ ਨਾਲ ਮੈਨੂੰ ਚਪੇੜਾਂ ਵੱਟਦੇ, ਗਾਲਾਂ ਕੱਢਦੇ ਨੇ ਦੂਰੋਂ ਹੀ ਦੌੜ ਕੇ ਛੋਟੇ ਭਰਾਵਾਂ ਕੋਲ ਵਾਪਸ ਪਹੁੰਚ ਜਾਣ ਵਾਸਤੇ ਉੱਚੀ ਆਵਾਜ਼ ਵਿੱਚ ਕਿਹਾ। ਤਾਂ ਮੈਂ ਉਸ ਦੀ ਭਾਰੇ ਥੱਪੜਾਂ ਦੀ ਕੁੱਟ ਤੋਂ ਡਰਦਾ ਕਾਲਮਾ ਪਿੰਡ ਵੱਲ ਨੂੰ ਦੌੜ ਕੇ ਸੰਘਣੇ ਬੂਝੇ ਪਾਰ ਕਰਨ ਹੀ ਲੱਗਾ ਤਾਂ ਮੇਰੇ ਨਾਲ ਹਜ਼ਰਤ ਮੂਸੇ ਵਾਲੀ ਕਹਾਣੀ ਵਰਗੀ ਘਟਨਾ ਵਾਪਰ ਗਈ, ਜਿਵੇਂ ਮੂਸਾ ਭੱਜਿਆ ਮੌਤ ਤੋਂ ਤੇ ਮੌਤ ਅੱਗੇ ਖੜ੍ਹੀ। ਅਗਲੇ ਪਾਸੇ ਉਸ ਵੇਲੇ ਸੱਚਮੁੱਚ ਹੀ ਮੌਤ ਤੇ ਪਿਛਲੇ ਪਾਸੇ ਪਿਤਾ ਦੀ ਕੁੱਟ ਖੜ੍ਹੀ ਸੀ। ਜਦੋਂ ਮੈਂ ਅੱਗੇ ਮੌਤ ਖੜ੍ਹੀ ਦੇਖ ਕੇ ਤੇ ਉਸ ਤੋਂ ਕਤਲ ਹੋਣ ਨਾਲੋਂ ਪਿਛਲੇ ਪਾਸੇ ਪਿਤਾ ਦੀ ਵੱਡੀ ਕੁੱਟ ਖਾਣ ਨੂੰ ਚੰਗਾ ਸਮਝ ਕੇ ਦੌੜ ਕੇ ਫਿਰ ਪਿਤਾ ਦੇ ਨੇੜੇ ਪਹੁੰਚਿਆ ਤਾਂ ਮੈਨੂੰ ਦੇਖ ਕੇ ਫਿਰ ਗੁੱਸੇ ਵਿੱਚ ਗਾਲਾਂ ਕੱਢਦੇ ਤੇ ਡਰ ਕੇ ਮੈਂ ਰੋਂਦੇ ਨੇ ਉਸ ਨੂੰ ਉੱਚੀ ਆਵਾਜ਼ ਵਿੱਚ ਕਿਹਾ, ਮੈਂ ਜੇ ਹੁਣ ਇੱਧਰ ਤੇਰੇ ਕੋਲ ਆਪਣੀ ਜਾਨ ਬਚਾਉਣ ਵਾਸਤੇ ਆਉਂਦਾ ਹਾਂ ਤਾਂ ਤੁਸੀਂ ਮੈਨੂੰ ਕੁੱਟ ਦਿਓ ਤੇ ਜੇ ਮੈਂ ਪਿੰਡ ਨੂੰ ਗਿਆ ਤਾਂ ਕਤਲ ਹੋ ਚੱਲਿਆ ਸੀ। ਤਾਂ ਪਿਤਾ ਜੀ ਸਮਝ ਗਏ ਤੇ ਵੱਡੀ ਕਿਰਪਾਨ ਨੰਗੀ ਕਰਕੇ ਮੈਨੂੰ ਨਾਲ ਲੈ ਕੇ ਸੰਘਣੇ ਬੂਝਿਆਂ ਵੱਲ ਦੌੜੇ।
ਪਰ ਉਹ ਆਦਮੀ ਪਿਤਾ ਨੂੰ ਕਿਰਪਾਨ ਸਮੇਤ ਆਉਂਦੇ ਨੂੰ ਵੇਖ ਕੇ ਹੁਣ ਉੱਥੋਂ ਦੌੜ ਚੁੱਕਿਆ ਹੋਣ ਕਰਕੇ ਉੱਥੇ ਨਹੀਂ ਸੀ। ਹੋ ਸਕਦਾ ਉਸ ਮੁਸਲਮਾਨ ਨੇ ਪਹਿਲੋਂ ਮੈਨੂੰ ਇਕੱਲੇ ਸਿੱਖ ਬੱਚੇ ਨੂੰ ਆਉਂਦਿਆਂ ਦੇਖ ਕੇ ਕਤਲ ਕਰਨ ਵਾਸਤੇ ਮੇਰੇ ਬੂਝੇ ਪਾਰ ਕਰਨ ਵੇਲੇ ਰਾਹ ਵਾਲੀ ਥਾਂ ਤੇ ਆ ਗਿਆ ਹੋਵੇ, ਪਰ ਮੈਂ ਬਚ ਕੇ ਦੌੜ ਜਾਣ ਕਰਕੇ ਹੁਣ ਪਹਿਲਵਾਨ ਰਹਿ ਚੁੱਕੇ ਸਾਢੇ ਛੇ ਫੁੱਟ ਉੱਚੇ ਸਿੱਖ ਨੂੰ ਵੱਡੀ ਤੇ ਨੰਗੀ ਕਿਰਪਾਨ ਲੈ ਕੇ ਦੌੜੇ ਆਉਂਦੇ ਪਿਤਾ ਜੀ ਨੂੰ ਦੇਖ ਕੇ ਉਹ ਡਰ ਕੇ ਹੁਣ ਸੰਘਣੇ ਬੂਝਿਆਂ ਦਾ ਫਾਇਦਾ ਲੈ ਕੇ ਛੁਪ ਕੇ ਦੂਰ ਦੌੜ ਗਿਆ ਹੋਵੇਗਾ। ਪਰ ਮੈਂ ਪਿਤਾ ਨੂੰ ਉਸ ਦੀਆਂ ਸੱਜਰੀਆਂ ਪੈੜਾਂ ਦੇ ਨਿਸ਼ਾਨ ਜ਼ਮੀਨ ਤੇ ਵਿਖਾ ਦਿੱਤੇ ਸੀ। ਪਿਤਾ ਜੀ ਮੈਨੂੰ ਕਹਿੰਦੇ ਕਿ ਇਹੋ ਜਿਹੀਆਂ ਘਟਨਾਵਾਂ ਤੋਂ ਡਰਦੇ ਹੋਏ ਨਹੀਂ ਮੈਂ ਤੈਨੂੰ ਪਿੰਡੋਂ ਬਾਹਰ ਦੂਰ ਜਾਣੋਂ ਰੋਕਿਆ ਸੀ। ਜੇ ਘਟਨਾ ਵਾਪਰ ਜਾਂਦੀ ਤਾਂ ਕਿੰਨਾ ਗਲਤ ਹੋ ਜਾਣਾ ਸੀ। ਹੁਣ ਤੂੰ ਇਸ ਤਰ੍ਹਾਂ ਕਰ, ਮੈਂ ਇੱਥੇ ਹੀ ਖੜ੍ਹਾ ਰਹਿ ਕੇ ਦੇਖੂੰਗਾ। ਹੁਣ ਪਿੰਡ ਤੱਕ ਬੂਝੇ ਘੱਟ ਹੀ ਸਨ, ਤੂੰ ਦੌੜ ਤੇ ਛੋਟੇ ਭਰਾਵਾਂ ਕੋਲ ਪਹੁੰਚ। ਮੈਂ ਘਰ ਪਹੁੰਚ ਕੇ ਮੁੜ ਐਸੀ ਗਲਤੀ ਨਾ ਕਰਨ ਵਾਸਤੇ ਕੰਨਾਂ ਨੂੰ ਵੀ ਹੱਥ ਲਾਇਆ। ਉਦੋਂ ਸਮਾਂ ਹੀ ਇੰਨਾ ਭਿਆਨਕ ਸੀ ਕਿ ਕੋਈ ਪਤਾ ਨਹੀਂ ਸੀ ਕਿ ਕਿਸ ਨੇ ਕਦੋਂ ਕਤਲ ਹੋ ਜਾਣਾ ਹੈ। ਮਗਰੋਂ ਕਾਬਲ ਸਿੰਘ ਤੇ ਲਛਮਣ ਸਿੰਘ ਲੱਛੂ ਵੀ ਕਸੂਤੇ ਫਸ ਗਏ ਸੀ। ਜ਼ਿਆਦਾ ਭਾਰ ਗੱਡੇ ਤੇ ਲੱਦਿਆ ਹੋਣ ਕਰਕੇ, ਟਿੱਬੇ ਵਾਲਾ ਰਾਹ ਹੋਣ ਕਰਕੇ ਗੱਡੇ ਦੇ ਪਹੀਏ ਜ਼ਮੀਨ ਯਾਨੀ ਰੇਤ ਵਿੱਚ ਧਸ ਰਹੇ ਸੀ। ਬਲਦਾਂ ਦਾ ਜ਼ਿਆਦਾ ਜ਼ੋਰ ਗੱਡਾ ਖਿੱਚਣ ਨੂੰ ਲੱਗਦਾ ਸੀ। ਹੁਣ ਬੇਲੇ ਵਾਲੇ ਬਲਦਾਂ ਸਮੇਤ ਚਾਰ ਬਲਦ ਵੀ ਥੱਕ ਜਾਣ ਕਰਕੇ ਤੇ ਹੋਰ ਅੱਗੇ ਜਾਣੋਂ ਜਵਾਬ ਦੇ ਰਹੇ ਕਰਕੇ ਗੱਡੇ ਦਾ ਭਾਰ ਘਟਾਉਣ ਵਾਸਤੇ ਉੱਪਰ ਰੱਖੇ ਨਵੇਂ ਦੋਨੋਂ ਪਹੀਏ ਉਤਾਰ ਕੇ ਰੇੜ੍ਹ ਕੇ ਲਿਆਉਣ ਵਾਸਤੇ ਕਾਬਲ ਸਿੰਘ ਤੇ ਲਛਮਣ ਸਿੰਘ ਨੂੰ ਇੱਕ ਇੱਕ ਪਹੀਆ ਦੇ ਦਿੱਤਾ। ਹੁਣ ਗੱਡੇ ਦੇ ਭਾਰ ਲੱਦਿਆਂ ਕੁਝ ਘੱਟ ਹੋ ਜਾਣ ਨਾਲ ਤੇ ਸਾਥੀਆਂ ਨੇ ਧੱਕੇ ਲਾ ਕੇ ਗੱਡਾ ਪਿੰਡ ਲੈ ਆਂਦਾ ਤੇ ਪਹੀਆਂ ਵਾਲੇ ਪਿੱਛੇ ਰਹਿ ਗਏ। ਜਦੋਂ ਹੁਣ ਜਿੱਥੇ ਸਾਡੀ ਰਿਹਾਇਸ਼ ਹੈ ਉਹ ਸ਼ਾਹਪੁਰ ਪਿੰਡ ਦੇ ਬਰਾਬਰ ਆਏ ਤਾਂ ਪਿੰਡ ਮਾਛੀਪਾਲ ਵੱਲੋਂ ਮੁਸਲਮਾਨਾਂ ਦੇ ਟੋਲੇ ਆਉਂਦੇ ਨੇ ਦੋਹਾਂ ਤੇ ਮਾਰ ਦੇਣ ਦੇ ਖਿਆਲ ਨਾਲ ਹਮਲਾ ਕਰਨ ਲੱਗੇ ਤਾਂ ਉਹ ਪਹਿਲੋਂ ਹੀ ਸਮਝ ਚੁੱਕੇ ਹੋਣ ਕਰਕੇ ਦੋਨੋਂ ਹੀ ਪਹੀਏ ਉੱਥੇ ਛੱਡ ਆਪ ਉਲਟ ਦਿਸ਼ਾ ਨੂੰ ਆਦੀ ਵੱਲ ਦੌੜੇ ਤੇ ਉਹ ਮੁਸਲਮਾਨ ਜ਼ਿਆਦਾ ਗਿਣਤੀ ਵਿੱਚ ਹੋਣ ਕਰਕੇ ਇਹਨਾਂ ਦੇ ਪਿੱਛੇ ਦੌੜੇ, ਪਰ ਕਾਬਲ ਸਿੰਘ ਹੁਣਾਂ ਦੀ ਦੌੜ ਮੌਤ ਤੋਂ ਡਰਦਿਆਂ ਤੇਜ਼ ਹੋ ਗਈ ਹੋਣ ਕਰਕੇ ਉਹਨਾਂ ਤੋਂ ਫਰਕ ਪਾ ਕੇ ਪਿੰਡ ਆ ਗਏ ਤੇ ਜਾਨ ਬਚ ਜਾਣ ਕਰਕੇ ਰੱਬ ਦਾ ਸ਼ੁਕਰ ਕੀਤਾ। ਉਦੋਂ ਹਾਲਾਤ ਜ਼ਿਆਦਾ ਵਿਗੜ ਜਾਣ ਕਰਕੇ ਪਿੰਡਾਂ ਤੇ ਵੀ ਹਮਲੇ ਹੋ ਜਾਣ ਦੀ ਸ਼ੱਕ ਵਿੱਚ ਸੰਭਾਵੀ ਹਮਲਾ ਹੋ ਜਾਣ ਦੀ ਸੂਰਤ ਵਿੱਚ ਲੋਕਾਂ ਦੀ ਜਾਨ ਬਚਾਉਣ ਤੇ ਸੂਚਿਤ ਕਰਨ ਵਾਸਤੇ ਹਰ ਗੁਰਦੁਆਰਾ ਸਾਹਿਬ ਵਿੱਚ ਘੜਿਆਲ ਤੇ ਸ਼ੰਖ ਨੂੰ ਵਜਾਉਣ ਵਾਸਤੇ ਹਰ ਵੇਲੇ ਤਿਆਰ ਹੀ ਰੱਖਿਆ ਜਾਂਦਾ ਸੀ ਤੇ ਸਾਰੇ ਕੰਮ ਖਤਰਾ ਵੱਧ ਜਾਣ ਕਰਕੇ ਬੰਦ ਸੀ। ਖੇਤੀ ਕਰਨ ਵਾਸਤੇ ਦੂਰ ਵਾਲੇ ਖੇਤਾਂ ਵਿੱਚ ਹੁਣ ਫਸਲ ਬੀਜਣੋਂ ਝਿਜਕਦੇ ਸੀ। ਜਿੱਥੋਂ ਤੱਕ ਕਿ ਲੋਕ ਰਾਹਾਂ ਵਿੱਚ ਖਤਰਾ ਹੋਣ ਕਰਕੇ ਰਿਸ਼ਤੇਦਾਰਾਂ ਦੀ ਰਾਜ਼ੀ ਖੁਸ਼ੀ ਦਾ ਪਤਾ ਲੈਣ ਵਾਸਤੇ ਵੀ ਮਜਬੂਰ ਸੀ ਤੇ ਜ਼ਿਆਦਾ ਬਾਰਿਸ਼ ਹੋਣ ਕਰਕੇ ਰਾਹ ਵੀ ਨਾਲ ਵਗਦੇ ਹੋਣ ਕਰਕੇ ਘਾਹ ਉੱਗ ਕੇ ਰਾਹਾਂ ਦੇ ਨਿਸ਼ਾਨ ਵੀ ਮਿਟਦੇ ਜਾ ਰਹੇ ਸੀ। ਦੋ ਕੁ ਮਹੀਨੇ ਹਾਲਾਤ ਅਨਿਸ਼ਚਿਤ ਬਣੇ ਰਹਿਣ ਕਰਕੇ ਇੱਧਰੋਂ ਮੁਸਲਮਾਨਾਂ ਵੱਲੋਂ ਪਾਕਿਸਤਾਨ ਪਹੁੰਚ ਜਾਣ ਅਤੇ ਉੱਧਰੋਂ ਹਿੰਦੂ ਸਿੱਖ ਇੱਧਰ ਆ ਜਾਣ ਕਰਕੇ ਮਗਰੋਂ ਹਾਲਾਤ ਬਦਲਣ ਲੱਗ ਪਏ ਸੀ। ਹੁਣ ਲੋਕ ਕੰਮ ਕਰਨ ਲੱਗ ਪਏ ਤੇ ਸਕੂਲ ਤੇ ਸਾਰੇ ਬੰਦ ਦਫ਼ਤਰ ਵੀ ਦੁਬਾਰਾ ਖੁੱਲ੍ਹ ਗਏ ਸੀ। ਪਾਕਿਸਤਾਨ ਬਣਨ ਤੋਂ ਪੰਦਰਾਂ ਕੁ ਸਾਲਾਂ ਮਗਰੋਂ ਮੈਂ ਪਿੰਡ ਦੇ ਸੂਝਵਾਨ ਬਜ਼ੁਰਗਾਂ ਨੂੰ ਪੁੱਛਿਆ ਕਿ ਕੀ ਪੂਰਬੀ ਪੰਜਾਬ ਦੇ ਮੁਸਲਮਾਨਾਂ ਨੂੰ ਪਾਕਿਸਤਾਨ ਬਣਨ ਦਾ ਕੋਈ ਫਾਇਦਾ ਹੋਇਆ ਹੋਵੇਗਾ? ਤਾਂ ਉਹਨਾਂ ਥੋੜ੍ਹਾ ਸੋਚ ਕੇ ਕਿਹਾ ਕਿ ਪੂਰਬੀ ਪੰਜਾਬ ਦੇ ਮੁਸਲਮਾਨ ਪੱਛਮੀ ਪੰਜਾਬ ਦੇ ਮੁਸਲਮਾਨਾਂ ਨਾਲੋਂ ਤੁਲਨਾ ਵਿੱਚ ਬਹੁਤ ਨੇਕ ਸਨ।
ਅਸੀਂ ਭਰਾਵਾਂ ਵਾਂਗੂ ਹੀ ਰਹਿ ਰਹੇ ਸੀ। ਮੁਸਲਿਮ ਲੀਗ ਨੇ ਸਿਰਫ ਆਪਣੇ ਮੁਫਾਦਾਂ ਵਾਸਤੇ ਚੁਸਤੀ ਚਲਾਕੀ ਵਰਤ ਕੇ ਧਾਰਮਿਕ ਵਿਅਕਤੀਆਂ, ਮੌਲਵੀਆਂ ਰਾਹੀਂ ਧਰਮ ਦਾ ਪ੍ਰਭਾਵ ਪਾ ਕੇ ਤੇ ਧਰਮ ਰਾਹੀਂ ਹੀ ਇਹਨਾਂ ਲੋਕਾਂ ਨਾਲ ਸਿਆਸੀ ਤੇ ਵੱਡਾ ਧੋਖਾ ਹੀ ਕੀਤਾ ਸੀ ਤੇ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵਸਦਿਆਂ ਘਰਾਂ ਤੋਂ ਸਿਰਫ ਉਜੜਨਾ ਹੀ ਮਿਲਿਆ ਹੈ। ਉਹ ਇੱਥੇ ਗਰੀਬ ਭਾਵੇਂ ਅਮੀਰ ਸੀ, ਆਪਣੇ ਪਰਿਵਾਰਾਂ ਵਿੱਚ ਬਹੁਤ ਸੋਹਣੇ ਦਿਨ ਕੱਟ ਰਹੇ ਸੀ। ਇੱਥੋਂ ਤੁਰਨ ਲੱਗਿਆਂ ਉਹਨਾਂ ਗਲਤ ਸਮਝ ਲਿਆ ਕਿ ਅਸੀਂ ਚਾਰ ਕੁ ਦਿਨਾਂ ਵਿੱਚ ਉੱਥੇ ਨਵੀਂ ਜਗ੍ਹਾ ਪਹੁੰਚ ਜਾਵਾਂਗੇ ਤੇ ਪੰਜਵੇਂ ਦਿਨ ਉੱਥੇ ਸਾਨੂੰ ਨਵਾਂ ਸਭ ਕੁਝ ਬਣਿਆ ਬਣਾਇਆ ਹੀ ਮਿਲ ਜਾਵੇਗਾ। ਇਸ ਕਰਕੇ ਉਹ ਹਫ਼ਤੇ ਵਾਸਤੇ ਭੋਜਨ ਦਾ ਸਮਾਨ ਤੇ ਹੋਰ ਜ਼ਰੂਰੀ ਸਮਾਨ, ਲੀੜਾ, ਕੱਪੜਾ, ਪੈਸਾ ਟਕਾ ਗਠੜੀਆਂ ਵਿੱਚ ਬੰਨ੍ਹ ਸਿਰਾਂ ਤੇ ਰੱਖ ਪਰਿਵਾਰ ਨੂੰ ਨਾਲ ਲੈ ਕੇ ਘਰਾਂ ਨੂੰ ਤਿਆਗ ਕੇ ਅਣਦੇਖੀ ਥਾਂ ਵੱਲ ਜਾਂਦੇ ਔਜੜੇ ਰਾਹ ਤੁਰ ਪਏ ਸੀ ਅਤੇ ਆਪਣੇ ਪਸ਼ੂਆਂ ਦੇ ਰੱਸੇ ਖੋਲ੍ਹ ਗਏ ਸੀ। ਪਿੰਡ ਤੇ ਘਰਾਂ ਨੂੰ ਛੱਡਦਿਆਂ ਹੀ ਭੁੱਖੀ ਨੀਅਤ ਵਾਲੇ ਲੁਟੇਰਿਆਂ ਨੇ ਉਹਨਾਂ ਦੇ ਘਰਾਂ ਤੇ ਧਾਵਾ ਬੋਲ ਕੇ ਸਾਰਾ ਸਮਾਨ ਲੁੱਟ ਕੇ ਘਰਾਂ ਨੂੰ ਲਿਆਂਦਾ, ਬਾਕੀ ਬਰਬਾਦ ਕਰ ਦਿੱਤਾ। ਉਹਨਾਂ ਦੀਆਂ ਫਸਲਾਂ ਉਹਨਾਂ ਦੇ ਛੱਡੇ ਹੋਏ ਪਸ਼ੂਆਂ ਤੇ ਨੇੜਲੇ ਪਿੰਡਾਂ ਦੇ ਚਰਵਾਹਿਆਂ ਦੇ ਪਸ਼ੂਆਂ ਨੇ ਚੱਬ ਲਈਆਂ ਤੇ ਉਜਾੜ ਦਿੱਤੀਆਂ। ਉਹਨਾਂ ਦੇ ਪਸ਼ੂਆਂ ਨੂੰ ਚੁਣ ਕੇ ਲੋੜਵੰਦਾਂ ਨੇ ਫੜ ਕੇ ਆਪਣੇ ਪਸ਼ੂਆਂ ਵਿੱਚ ਬੰਨ੍ਹ ਲਿਆ ਤੇ ਮਗਰੋਂ ਪਸ਼ੂਆਂ ਨੂੰ ਕੋਈ ਬਿਮਾਰੀ ਲੱਗ ਗਈ, ਜਿਸ ਨਾਲ ਮੁਸਲਮਾਨਾਂ ਦੇ ਅਵਾਰਾ ਛੱਡੇ ਹੋਏ ਪਸ਼ੂ ਹੀ ਨਹੀਂ, ਦੂਸਰੇ ਪਸ਼ੂ ਵੀ ਵੱਡੀ ਗਿਣਤੀ ਵਿੱਚ ਮਰ ਗਏ। ਉਸ ਸਾਲ ਬਾਰਿਸ਼ ਬਹੁਤ ਹੋਈ ਸੀ, ਜਿਸ ਨੇ ਉਹਨਾਂ ਦੇ ਘਰਾਂ ਦੀਆਂ ਬਾਕੀ ਰਹਿੰਦੀਆਂ ਖੜ੍ਹੀਆਂ ਕੰਧਾਂ ਨੂੰ ਵੀ ਡੇਗ ਦਿੱਤਾ ਸੀ। ਉਹਨਾਂ ਦੇ ਰੁੱਖਾਂ ਨੂੰ ਬਹੁਤ ਹੀ ਬੇਰਹਿਮੀ ਨਾਲ ਕੱਟਿਆ ਗਿਆ ਤੇ ਕੋਈ ਛੋਟਾ ਮੋਟਾ ਬੇਲੋੜਾ ਰੁੱਖ ਹੀ ਬਾਕੀ ਰਹਿ ਗਿਆ ਸੀ। ਹੁਣ ਗੱਲ ਕਰਦੇ ਹਾਂ ਉਹਨਾਂ ਦੇ ਘਰੋਂ ਤੁਰਨ ਤੋਂ ਮਗਰੋਂ ਦੀ। ਭਾਰਤ ਪਾਕਿਸਤਾਨ ਦੀ ਬਣੀ ਨਵੀਂ ਸਰਹੱਦ ਤੇ ਉਰਲੇ ਪਾਸੇ ਵਾਲੇ ਤੇ ਨੇੜਲੇ ਮੁਸਲਮਾਨ ਜਲਦੀ ਹੱਦ ਟੱਪ ਕੇ ਉਧਰ ਸੌਖੇ ਪਹੁੰਚ ਗਏ। ਦੂਰ ਵਾਲਿਆਂ ਦੇ ਉੱਥੇ ਪਹੁੰਚਣ ਵੇਲੇ ਤੱਕ ਕਾਤਲਾਂ ਤੇ ਲੁਟੇਰਿਆਂ ਦੇ ਟੋਲੇ ਵੀ ਸਰਗਰਮ ਹੋ ਕੇ ਸਰਹੱਦ ਨੇੜੇ ਪਹੁੰਚ ਗਏ। ਉਹ ਸਮਾਨ ਲੁੱਟਣ ਦੇ ਖਿਆਲ ਨਾਲ ਜਾ ਰਹੇ ਪਰਿਵਾਰਾਂ ਨੂੰ ਘੇਰ ਕੇ ਸਮਾਨ ਤੇ ਨਕਦੀ ਖੋਹਣ ਵਾਸਤੇ ਕਤਲ ਕਰਦੇ ਤੇ ਮੁਟਿਆਰ ਕੁੜੀਆਂ ਨੂੰ ਫੜ ਕੇ ਦੌੜ ਜਾਂਦੇ। ਉਹਨਾਂ ਕੋਲ ਘੋੜੇ, ਘੋੜੀਆਂ, ਨਜਾਇਜ਼ ਬੰਦੂਕਾਂ ਤੇ ਤਿੱਖੀਆਂ ਨੋਕਾਂ ਵਾਲੇ ਹਥਿਆਰ ਵੀ ਹੁੰਦੇ। ਅਸਲ ਵਿੱਚ ਉਹ ਵਿਗੜੇ ਹੋਏ ਡਾਕੂ ਬਦਮਾਸ਼ਾਂ ਦੇ ਜ਼ਾਲਮ ਟੋਲੇ ਸੀ। ਉਹਨਾਂ ਨੇ ਦੂਰ ਤੱਕ ਬਾਰਡਰ ਦੇ ਨਾਲ-ਨਾਲ ਆਪਣੇ ਟੋਲੇ ਖਿਲਾਰੇ ਹੋਏ ਸੀ ਤੇ ਵੱਡੀ ਗਿਣਤੀ ਵਿੱਚ ਮਨੁੱਖਤਾ ਦਾ ਨੁਕਸਾਨ ਕੀਤਾ ਸੀ, ਜਿਸ ਦੀਆਂ ਖਬਰਾਂ ਪਿੱਛੇ ਦੂਰ ਤੱਕ ਪਹੁੰਚ ਚੁੱਕੀਆਂ ਸੀ। ਇਹੀ ਹਾਲ ਬਾਰਡਰ ਦੇ ਦੋਨੋਂ ਪਾਸੇ ਇੱਕੋ ਜਿਹੀ ਸੀ, ਜਿਸ ਕਰਕੇ ਦੋਨੋਂ ਪਾਸੇ ਦੇ ਸ਼ਰਨਾਰਥੀਆਂ ਨੇ ਵੱਡੇ ਕਾਫਲਿਆਂ ਵਿੱਚ ਇਕੱਠੇ ਹੋ ਕੇ ਸੜਕਾਂ ਰਾਹੀਂ ਹੀ ਜਾਣ ਦਾ ਫੈਸਲਾ ਕੀਤਾ, ਜਿਸ ਨਾਲ ਕੈਂਪ ਬਣਾਉਣੇ ਸ਼ੁਰੂ ਹੋਏ। ਦੁਆਬੇ ਦੇ ਇਲਾਕੇ ਵਿੱਚ ਭੁਲਾਣਾ ਨੇੜੇ ਆਰ ਸੀ ਐਫ ਤਲਵਣ ਤੇ ਕਾਂਗਣਾ ਮੰਜਕੀ ਵਿੱਚ ਗੜਾ ਜਲੰਧਰ ਦੇ ਨਾਲ ਵੱਡੇ ਪਿੰਡ ਕੈਂਪ ਬਣੇ। ਜਿਵੇਂ ਪਹਿਲੋਂ ਕਿਹਾ ਗਿਆ ਕਿ ਹਰ ਮੁਸਲਿਮ ਪਰਿਵਾਰ ਨੇ ਜਲਦੀ ਪਾਕਿਸਤਾਨ ਪੁੱਜ ਜਾਣ ਦੇ ਖਿਆਲ ਨਾਲ ਸੱਤ ਕੁ ਦਿਨਾਂ ਵਾਸਤੇ ਭੋਜਨ ਦਾ ਸਮਾਨ ਘਰੋਂ ਚੁੱਕਿਆ ਸੀ, ਪਰ ਕੈਂਪਾਂ ਵਿੱਚ ਜ਼ਿਆਦਾ ਦਿਨ ਲੱਗ ਗਏ। ਸਮਾਨ ਮੁੱਕ ਗਿਆ, ਕੋਈ ਚੋਰੀ ਲੁੱਟ ਖੋਹ ਹੋ ਕੇ ਬਰਬਾਦ ਹੋ ਗਿਆ। ਗਿਣਤੀ ਜ਼ਿਆਦਾ ਹੋਣ ਕਰਕੇ ਇੱਥੇ ਉਹਨਾਂ ਨੂੰ ਸਿਰ ਢੱਕਣ ਵਾਸਤੇ ਛੱਤ ਵੀ ਨਾ ਮਿਲੀ। ਜ਼ਿਆਦਾ ਬਾਰਿਸ਼ਾਂ ਤੇ ਖਰਾਬ ਮੌਸਮ ਨੇ ਲੋਕ ਬਿਮਾਰ ਕਰ ਦਿੱਤੇ। ਉੱਥੇ ਡਾਕਟਰਾਂ ਤੇ ਦਵਾਈਆਂ ਦੀ ਘਾਟ ਨੇ ਬਿਮਾਰਾਂ ਨੂੰ ਹੋਰ ਬਿਮਾਰ ਕਰ ਦਿੱਤਾ। ਇਹੋ ਜਿਹੇ ਨੀਲੀ ਛੱਤ ਹੇਠ ਰਾਤ ਕੱਟਦੇ ਤੇ ਬਹੁਤ ਵੱਡੀ ਗਿਣਤੀ ਵਿੱਚ ਇਕੱਠੀ ਹੋਈ ਮਨੁੱਖਤਾ ਵਿੱਚ ਕੁਝ ਗੁੰਡੇ ਵੀ ਸੀ, ਜਿਨ੍ਹਾਂ ਤੋਂ ਮੁਟਿਆਰਾਂ ਧੀਆਂ ਭੈਣਾਂ ਦੀ ਇੱਜ਼ਤ ਵੀ ਸੁਰੱਖਿਅਤ ਨਹੀਂ ਰਹੀ।
ਆਪਸੀ ਬੇਵਿਸ਼ਵਾਸੀ ਵਧ ਗਈ ਤੇ ਸਮਾਨ ਦੀ ਖੋਹਾ ਖਵਾਈ, ਲੁੱਟ ਤੇ ਚੋਰੀ ਹੋਰ ਵਧ ਗਈ ਤੇ ਸਭ ਕਿਸਮ ਦੇ ਸਮਾਨ ਦੀ ਕਮੀ ਥੁੜ ਹੋ ਗਈ। ਉੱਥੇ ਕੋਈ ਸਮਾਨ ਮੁੱਲ ਵੀ ਨਹੀਂ ਸੀ ਮਿਲਦਾ, ਬਾਹਰੋਂ ਆਉਂਦਾ ਵੀ ਨਹੀਂ ਸੀ। ਬੱਚੇ, ਬੁੱਢੇ ਤੇ ਔਰਤਾਂ ਭੁੱਖੀਆਂ ਵਿਲਕਣ ਲੱਗ ਪਈਆਂ। ਪਰਿਵਾਰਾਂ ਨੂੰ ਰੋਂਦੇ ਦੇਖ ਕੇ ਗੱਭਰੂ ਮੁਸਲਮਾਨ ਮਜਬੂਰ ਹੋ ਕੇ ਨੇੜਲੇ ਹਿੰਦੂ ਸਿੱਖਾਂ ਦੇ ਪਿੰਡਾਂ ਤੋਂ ਸਮਾਨ ਚੋਰੀ ਜਾਂ ਲੁੱਟ ਖੋਹ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਪਏ, ਜਿਸ ਤੋਂ ਦੁਖੀ ਹੋ ਕੇ ਹਿੰਦੂ ਸਿੱਖਾਂ ਨੇ ਵੀ ਮਜਬੂਰ ਹੋ ਕੇ ਮਦਦ ਵਾਸਤੇ ਇਲਾਕੇ ਦੇ ਲੋਕਾਂ ਨੂੰ ਘੋੜਿਆਂ ਤੇ ਸੱਦਾ ਭੇਜ ਦਿੱਤਾ ਤੇ ਇਕੱਠੇ ਹੋ ਕੇ ਹਮਲੇ ਕਰਕੇ ਟੱਕਰਾਂ ਸ਼ੁਰੂ ਹੋ ਗਈਆਂ। ਨਤੀਜੇ ਵਜੋਂ ਹਿੰਦੂ ਸਿੱਖ ਵੀ ਮਰੇ, ਪਰ ਮੁਸਲਮਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹੋ ਹਾਲ ਉਧਰੋਂ ਆਏ ਹਿੰਦੂ ਸਿੱਖਾਂ ਦਾ ਹੋਇਆ। ਜਾਨ ਬਚਾ ਕੇ ਜਿਹੜੇ ਪੂਰਬੀ ਪੰਜਾਬ ਦੇ ਮੁਸਲਮਾਨ ਪਾਕਿਸਤਾਨ ਪਹੁੰਚ ਗਏ, ਉਹਨਾਂ ਨੂੰ ਉੱਥੋਂ ਵਾਲੇ ਮੁਸਲਮਾਨਾਂ ਨੇ ਮੂੰਹ ਵੀ ਨਹੀਂ ਲਾਇਆ, ਭਾਵ ਮਿਲਣ ਵਰਤਣ ਦਾ ਯੋਗਦਾਨ ਕੀ ਦੇਣਾ ਸੀ, ਸਗੋਂ ਮੁਹਾਜ਼ਰ ਨਾ ਰੱਖ ਕੇ ਚੜਾਉਂਦੇ ਸੀ। ਉਹਨਾਂ ਨੂੰ ਉੱਥੇ ਮੌਲਵੀਆਂ ਦੇ ਦੱਸੇ ਮੁਤਾਬਕ ਨਾ ਬਹਿਸ਼ਤ ਜੰਨਤ ਵਰਗਾ ਕੁਝ ਮਿਲਿਆ ਤੇ ਨਾ ਹੂਰਾਂ ਤੇ ਨਾ ਪਰੀਆਂ ਹੀ ਦਿਸੀਆਂ। ਤਾਂ ਉਹ ਇੱਧਰੋਂ ਵੀ ਸਭ ਕੁਝ ਗਵਾ ਬੈਠੇ ਤੇ ਧਾਹਾਂ ਮਾਰ ਕੇ ਰੋ ਕੇ ਇਹੋ ਕਹਿੰਦੇ, ਸਾਡੇ ਨਾਲ ਵੱਡਾ ਧੋਖਾ ਤੇ ਜ਼ੁਲਮ ਕੀਤਾ ਗਿਆ। ਤੇ ਉਹ ਫਿਰ ਪਿੱਛੇ ਨੂੰ ਚੇਤੇ ਕਰਕੇ ਚਿੱਠੀਆਂ ਲਿਖਣ ਲੱਗ ਪਏ ਸੀ। ਜਦੋਂ ਮੈਂ ਉਹਨਾਂ ਸੂਝਵਾਨ ਬਜ਼ੁਰਗਾਂ ਨੂੰ ਫਿਰ ਸਵਾਲ ਕੀਤਾ ਕਿ ਉਸ ਕੈਂਪ ਦੇ ਅੰਦਰ ਗਏ ਤੋਂ ਬਗੈਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਕੈਂਪ ਦੇ ਅੰਦਰ ਹਾਲਾਤ ਦੁਰਦਸ਼ਾ ਵਾਲੇ ਸਨ, ਤਾਂ ਉਹਨਾਂ ਗੱਲ ਇੱਥੋਂ ਸ਼ੁਰੂ ਕੀਤੀ ਕਿ ਭਾਵੇਂ ਪੂਰਬੀ ਪੰਜਾਬ ਤੋਂ ਸਾਰੇ ਹੀ ਮੁਸਲਮਾਨ ਚੰਗੇ ਸੀ ਤੇ ਧਾਰਮਿਕ ਮੌਲਵੀਆਂ ਦੇ ਆਖੇ ਲੱਗ ਕੇ ਮੁਸਲਿਮ ਲੀਗ ਦੇ ਭੁਲੇਖੇ ਨਾਲ ਸਿਆਸੀ ਇੱਛਾ ਪੂਰੀ ਕਰਕੇ ਸਾਡੇ ਨਾਲ ਭਾਈਚਾਰਕ ਸਾਂਝ ਤੋੜ ਕੇ ਆਪ ਵੀ ਉਜੜੇ ਤੇ ਉਧਰੋਂ ਹਿੰਦੂ ਸਿੱਖਾਂ ਨੂੰ ਉਜਾੜਨ ਦਾ ਵੀ ਕਾਰਨ ਬਣੇ, ਪਰ ਅਈਆ ਵਾਲਾ ਦਾਰੇ ਖਾਂ ਭੱਟੀ ਰਾਜਪੂਤ ਬਹੁਤ ਹੀ ਨੇਕ ਇਨਸਾਨ ਹੋਣ ਕਰਕੇ ਉੱਥੇ ਜਾਣ ਤੋਂ ਪਹਿਲੋਂ ਆਪਣੇ ਘਰ ਦੀ ਸਾਰੀ ਕਣਕ ਬੋਰੀਆਂ ਵਿੱਚ ਪਾ ਕੇ ਘਰ ਦੇ ਸਾਰੇ ਕੀਮਤੀ ਭਾਂਡੇ ਤੇ ਦੇਗ ਆਪਣੇ ਹੀ ਹੱਥੀਂ ਪਿੰਡ ਕਾਹਲਵਾਂ ਦੇ ਗੁਰਦੁਆਰਾ ਸਾਹਿਬ ਵਿੱਚ ਆਪ ਖੁਦ ਭੇਂਟ ਕਰ ਗਿਆ ਸੀ। ਆਪਣੇ ਬਲਦ ਤੇ ਪਸ਼ੂ ਵੀ ਖੁਦ ਤੇ ਹੋਰ ਸਾਰਾ ਸਮਾਨ ਯਾਰਾਂ ਦੋਸਤਾਂ ਤੇ ਲੋੜਵੰਦਾਂ ਨੂੰ ਦੇ ਗਿਆ ਸੀ। ਭਲਾਣਾ ਕੈਂਪ ਵਿੱਚ ਹੁਣ ਉਹਨਾਂ ਨੂੰ ਖਾਣ ਵਾਸਤੇ ਸਮਾਨ ਦੀ ਤੰਗੀ ਆ ਜਾਣ ਕਰਕੇ ਉਹਨਾਂ ਪਿੰਡ ਕਾਹਲਵਾਂ ਨੂੰ ਇੱਕ ਰੁੱਕਾ ਭੇਜਿਆ ਸੀ। ਆਪ ਉਹ ਹੁਣ ਖਤਰਾ ਹੋਣ ਕਰਕੇ ਆ ਨਹੀਂ ਸਕਦੇ ਸੀ। ਹੁਣ ਸਾਡਾ ਫਰਜ਼ ਬਣਦਾ ਸੀ ਕਿ ਉਹਨਾਂ ਦੀ ਮਦਦ ਕਰਨੀ ਹੈ। ਤਾਂ ਪਿੰਡ ਨੇ ਛੋਲੇ ਬਣਵਾ ਕੇ ਗੁੜ ਤੇ ਪਰੌਂਠੇ ਪੂਰੀਆਂ ਤਿਆਰ ਕਰਕੇ ਕਾਫੀ ਮਾਤਰਾ ਵਿੱਚ ਉਹਨਾਂ ਦੇ ਹੀ ਦੱਸੇ ਹੋਏ ਥਾਂ ਤੇ ਉਸੇ ਦਿਨ ਠੀਕ ਵੇਲੇ ਤੇ ਪਹੁੰਚਾ ਕੇ ਕੈਂਪ ਦੇ ਉਰਲੇ ਵਾਲੇ ਪਾਸੇ ਉਹਨਾਂ ਦੇ ਸਮਾਨ ਪ੍ਰਾਪਤ ਕਰਨ ਵਾਸਤੇ ਭੇਜੇ ਬੰਦਿਆਂ ਦੇ ਸਮਾਨ ਸਪੁਰਦ ਕਰ ਦਿੱਤਾ ਸੀ। ਉਸ ਵੇਲੇ ਉਹਨਾਂ ਇਹਨਾਂ ਕੋਲੋਂ ਕਾਫੀ ਸਮਾਂ ਬੈਠ ਕੇ ਆਪਣੀਆਂ ਆ ਰਹੀਆਂ ਮੁਸ਼ਕਲਾਂ, ਗਲਤ ਕਰ ਚੁੱਕਣ ਦਾ ਪਛਤਾਵਾ, ਕੈਂਪ ਦੇ ਅੰਦਰ ਦੁਰਦਸ਼ਾ, ਔਰਤਾਂ, ਬੱਚਿਆਂ, ਬਜ਼ੁਰਗਾਂ ਤੇ ਬਿਮਾਰਾਂ ਦੀ ਹੋਣੀ ਤਰਸਯੋਗ ਹਾਲਤ, ਹਰ ਸਮਾਨ, ਦਵਾਈਆਂ, ਇਲਾਜ ਦੀ ਥੋੜ੍ਹ ਘਾਟ, ਮਨੁੱਖਤਾ ਦੀ ਗਿਣਤੀ ਜ਼ਿਆਦਾ, ਛੱਤਾਂ ਦੀ ਥੋੜ੍ਹ, ਰੁੱਖਾਂ ਹੇਠ ਤੇ ਨੀਲੀ ਛੱਤ ਹੇਠ ਦਿਨ ਰਾਤ ਕੱਟਣੇ, ਪਿੰਡ ਕੈਂਪ ਦੇ ਚਾਰੇ ਪਾਸੇ ਗੰਦ ਤੇ ਸੜਿਆਂਦ, ਜ਼ਿਆਦਾ ਬਾਰਿਸ਼ ਨੇ ਮੁਸ਼ਕਲਾਂ ਹੋਰ ਵਧਾਈਆਂ।
ਆਪਸ ਵਿੱਚ ਬੇਵਿਸ਼ਵਾਸੀ, ਸਮਾਨ ਤੇ ਨਕਦੀ ਦੀ ਚੋਰੀ, ਲੁੱਟ ਖੋਹ, ਗੁੰਡਿਆਂ ਦਾ ਕਰਕੇ ਔਰਤ ਦੀ ਇੱਜ਼ਤ ਅਸੁਰੱਖਿਅਤ। ਕੈਂਪ ਦੇ ਚਾਰ ਚੁਫੇਰੇ ਹਥਿਆਰ ਲੈ ਕੇ ਘੁੰਮਦੇ ਔਰਤਾਂ ਤੇ ਸਮਾਨ ਖੋਹਣ ਤੇ ਲੁੱਟਣ ਵਾਲੇ ਲੁਟੇਰੇ, ਡਾਕੂ ਬਦਮਾਸ਼ ਹਰ ਵੇਲੇ ਉਸ ਸਮੇਂ ਦੀ ਉਡੀਕ ਤਾਕ ਵਿੱਚ ਬੈਠੇ ਰਹਿੰਦੇ ਨਜ਼ਰ ਆਉਂਦੇ। ਇਹ ਸਾਰੀ ਕੈਂਪ ਦੇ ਅੰਦਰ ਦੀ ਕਹਾਣੀ ਉਹਨਾਂ ਹੀ ਦੱਸੀ। ਉਹ ਆਪਣੇ ਹੀ ਸੀ, ਉਹਨਾਂ ਹੋਰ ਵੀ ਬਹੁਤ ਕੁਝ ਦੁੱਖ ਫਰੋਲੇ ਸੀ। ਹੁਣ ਕਾਫੀ ਸਮਾਂ ਹੋਣ ਕਰਕੇ ਉਹਨਾਂ ਇਜਾਜ਼ਤ ਲੈ ਕੇ ਸਮਾਨ ਉਠਾਇਆ ਤੇ ਰੱਬ ਰਾਖਾ ਕਹਿ ਕੇ ਚਲੇ ਗਏ। ਕੁਝ ਦਿਨਾਂ ਮਗਰੋਂ ਉਹ ਸਾਰੇ ਕਾਫਲੇ ਦੇ ਰੂਪ ਵਿੱਚ ਇੱਥੋਂ ਤੁਰ ਕੇ ਕਪੂਰਥਲਾ, ਸੁਭਾਨਪੁਰ, ਢਿਲਵਾਂ ਤੇ ਅੰਮ੍ਰਿਤਸਰ ਹੁੰਦੇ ਹੋਏ ਅਟਾਰੀ ਤੋਂ ਅੱਗੇ ਬਾਰਡਰ ਪਾਰ ਕਰਕੇ ਆਪਣੇ ਨਵੇਂ ਚਹੇਤੇ ਬਣੇ ਮੁਲਕ ਪਾਕਿਸਤਾਨ ਅੰਦਰ ਜਾ ਕੇ ਕਈ ਗਰੁੱਪਾਂ ਵਿੱਚ ਵੰਡ ਹੋ ਕੇ ਅੱਗੇ ਚਲੇ ਗਏ। ਕਾਲਵਾਂ ਦੋਨਾਂ ਪਿੰਡ ਵਿੱਚ ਹੋਮ ਗਾਰਡਸ ਤਿਆਰ ਕਰਕੇ ਫੌਜੀ ਸਿਖਲਾਈ ਦਿੱਤੀ ਗਈ ਸੀ। ਬਾਕੀ ਅਗਲੇ ਭਾਗ ਵਿੱਚ।